ਉਹ ਕਹਿੰਦਾ ਜਿਹੜੇ ਮੈਨੂੰ ਜਾਣਦੇ ਐ, ਸੱਚਮੁੱਚ ਕਹਿੰਦਾ ਮੈਂ ਉਹਨਾਂ ਦੇ ਨਾਲ ਹੀ ਆ। ਹਾਲੇਲੂਇਆ। ਆਪਣੇ ਅੰਗ ਸੰਗ ਰਹਿੰਦਾ ਪ੍ਰਭੂ ਯਿਸ਼ੂ। ਸਾਰੀ ਦੁਨੀਆ ਤਾਂ ਨਹੀਂ ਜਾਣਦੀ, ਆਪਾਂ ਹੀ ਜਾਣਦੇ ਹਾਂ ਜਿਹਨੂੰ ਚੁਣਦਾ ਉਹ। ਹਾਲੇਲੂਇਆ। ਆਪਾਂ ਨੂੰ ਪਤਾ ਪ੍ਰਭੂ ਯਿਸ਼ੂ ਕਿੱਡੇ ਕਿੱਡੇ ਕੰਮ ਕਰਦਾ, ਕਰਦਾ ਸੀ, ਹੁਣ ਵੀ ਕਰੀ ਜਾਂਦਾ। ਹਾਲੇਲੂਇਆ। ਇੱਥੇ ਫਿਰ ਇਹ ਪਹਿਲਾਂ ਉਹਨੇ ਆਪਦੇ ਲਈ ਕੀਤੀ, ਫਿਰ ਉਹਨੇ ਚੇਲਿਆਂ ਲਈ ਪ੍ਰਾਰਥਨਾ ਕੀਤੀ। ਕਹਿੰਦਾ ਜਿਹੜੇ ਮਨੁੱਖ ਤੂੰ ਜਗਤ ਵਿੱਚ ਮੈਨੂੰ ਦਿੱਤੇ, ਉਹਨਾਂ ਉੱਤੇ ਮੈਂ ਤੇਰਾ ਨਾਮ ਪ੍ਰਗਟ ਕੀਤਾ। ਉਹ ਤੇਰੇ ਸਨ, ਤੂੰ ਉਹ ਮੈਨੂੰ ਦਿੱਤੇ ਅਤੇ ਉਹਨਾਂ ਨੇ ਤੇਰੇ ਵਚਨ ਦੀ ਪਾਲਣਾ ਕੀਤੀ ਹੈ। ਹਾਲੇਲੂਇਆ। ਇੱਥੇ ਪ੍ਰਭੂ ਯਿਸ਼ੂ ਨੇ ਕੀ ਕਿਹਾ? ਚੇਲਿਆਂ ਲਈ ਪ੍ਰਾਰਥਨਾ ਕੀਤੀ। ਕਹਿੰਦਾ ਜਿਹੜੇ ਤੂੰ ਮਨੁੱਖ ਦਿੱਤੇ ਸੀ ਮੈਨੂੰ, ਕਹਿੰਦਾ ਉਹਨਾਂ ਉੱਤੇ ਮੈਂ ਤੇਰਾ ਨਾਮ ਪ੍ਰਗਟ ਕੀਤਾ। ਹਾਲੇਲੂਇਆ। ਕਹਿੰਦਾ ਉਹ ਤੇਰੇ ਸਨ ਅਤੇ ਉਹ ਤੂੰ ਮੈਨੂੰ ਦਿੱਤੇ ਅਤੇ ਉਹਨਾਂ ਨੇ ਤੇਰੇ ਵਚਨ ਦੀ ਪਾਲਣਾ ਕੀਤੀ। ਹਾਲੇਲੂਇਆ। ਆਪਾਂ ਹੀ ਪ੍ਰਭੂ ਯਿਸ਼ੂ ਦੇ ਵਚਨਾਂ ਦੀ ਪਾਲਣਾ ਕਰਦੇ ਹਾਂ ਕਿ ਨਹੀਂ ਕਰਦੇ? ਕਰਦੇ ਹਾਂ। ਹਾਲੇਲੂਇਆ। ਪ੍ਰਭੂ ਯਿਸ਼ੂ ਆਪਦੀ ਮਹਿਮਾ ਆਪ ਹੀ ਕਰਾ ਲੈਂਦਾ, ਉੱਥੇ ਲੋੜ ਵੀ ਨਹੀਂ ਪੈਂਦੀ। ਹਾਲੇਲੂਇਆ। ਉਹ ਕਹਿੰਦਾ ਸੱਚਮੁੱਚ ਉਹ ਕਿਹਨੂੰ ਚੁਣਦਾ ਪਤਾ ਹੀ ਨਹੀਂ, ਕਿਹਨੂੰ ਕਿਹਨੂੰ ਚੁਣ ਲੈਂਦਾ। ਹਾਲੇਲੂਇਆ। ਜਿਹੜੇ ਕਹਿੰਦੇ ਸੀ ਨਾਂ ਵੀ ਨਹੀਂ ਲੈਣਾ, ਉਹ ਪਰਮੇਸ਼ਰ ਉਹਨਾਂ ਨੂੰ ਵੀ ਚੁਣ ਲੈਂਦਾ, ਆਪਦੇ ਮੂਹਰੇ ਬਿਠਾ ਲੈਂਦਾ ਲਿਆ ਕੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਸਭ ਕੁਛ ਹੀ ਕਰ ਸਕਦਾ। ਜਿਹੜਾ ਕੰਮ ਕਹਿੰਦੇ ਮਨੁੱਖਾਂ ਤੋਂ ਨਹੀਂ ਹੁੰਦਾ ਗਾ, ਉਹ ਪਰਮੇਸ਼ਰ ਕਰ ਲੈਂਦਾ। ਹਾਲੇਲੂਇਆ। ਕਹਿੰਦਾ ਹੁਣ ਉਹਨਾਂ ਨੇ ਜਾਣਿਆ ਕਿ ਜੋ ਕੋਈ ਤੂੰ ਮੈਨੂੰ ਦਿੱਤਾ ਸਭੋ ਤੇਰੀ ਵੱਲੋਂ ਹੈ। ਹਾਲੇਲੂਇਆ। ਕਹਿੰਦਾ ਮੇਰੇ ਚੇਲਿਆਂ ਨੇ ਜਾਣਿਆ ਵੀ ਜੋ ਕੁਛ ਮੈਂ ਕਰਦਾ ਮੈਂ ਸਭ ਪਰਮੇਸ਼ਰ ਦੀ ਵੱਲੋਂ ਹੀ ਹੈ। ਹਾਲੇਲੂਇਆ। ਪ੍ਰਭੂ ਸਾਮਰਥ ਆਉਂਦੀ ਸੀ ਜਦੋਂ ਪ੍ਰਭੂ ਯਿਸ਼ੂ ਤੇ ਉਹ ਕੰਮ ਕਰਦੇ ਸੀ। ਹਾਲੇਲੂਇਆ। ਫਿਰ ਪ੍ਰਭੂ ਉਹੀ ਆਪਣੇ ਤੇ ਸਾਮਰਥ ਉਹਨਾਂ ਨੇ ਕੀ ਕੀਤਾ? ਪਵਿੱਤਰ ਆਤਮਾ ਆਪਣੇ ਤੇ ਦਿੱਤਾ, ਉਹੀ ਸਾਮਰਥ ਹੁਣ ਵੀ ਕੰਮ ਕਰਦੀ ਹੈ। ਹਾਲੇਲੂਇਆ। ਕਹਿੰਦਾ ਕਿਉਂਕਿ ਜਿਹੜੀਆਂ ਗੱਲਾਂ ਤੂੰ ਮੈਨੂੰ ਦਿੱਤੀਆਂ ਉਹ ਮੈਂ ਉਹਨਾਂ ਨੂੰ ਦਿੱਤੀਆਂ ਅਤੇ ਉਹਨਾਂ ਨੇ ਮੰਨ ਲਈਆਂ ਅਤੇ ਸੱਚ ਜਾਣਿਆ ਜੋ ਮੈਂ ਤੇਰੀ ਵੱਲੋਂ ਆਇਆ ਅਤੇ ਉਹਨਾਂ ਪ੍ਰਤੀਤ ਕੀਤੀ ਜੋ ਤੂੰ ਮੈਨੂੰ ਘੱਲਿਆ ਹੈ। ਹਾਲੇਲੂਇਆ। ਕਹਿੰਦਾ ਜਿਹੜੀਆਂ ਗੱਲਾਂ ਤੂੰ ਮੈਨੂੰ ਦਿੱਤੀਆਂ ਉਹ ਮੈਂ ਆਪਦੇ ਚੇਲਿਆਂ ਨੂੰ ਦਿੱਤੀਆਂ, ਉਹਨਾਂ ਨੇ ਸੱਚ ਮੰਨ ਲਿਆ, ਵਾਕਿਆ ਹੀ ਪ੍ਰਭੂ ਯਿਸ਼ੂ ਨੂੰ ਪਰਮੇਸ਼ਵਰ ਨੇ ਭੇਜਿਆ ਵਾ ਇਸ ਜਗਤ ਦੇ ਉੱਤੇ। ਹਾਲੇਲੂਇਆ। ਕਹਿੰਦਾ ਮੈਂ ਉਹਨਾਂ ਲਈ ਬੇਨਤੀ ਕਰਦਾ ਹਾਂ, ਮੈਂ ਜਗਤ ਦੇ ਲਈ ਨਹੀਂ ਪਰ ਉਹਨਾਂ ਲਈ ਬੇਨਤੀ ਕਰਦਾ ਹਾਂ ਜੋ ਤੂੰ ਮੈਨੂੰ ਦਿੱਤੇ ਸਨ, ਕਿਉਂ ਜੋ ਉਹ ਤੇਰੇ ਹਨ। ਹਾਲੇਲੂਇਆ। ਕਿਹਦੇ ਲਈ ਬੇਨਤੀ ਕਰਦਾ? ਜਿਹੜੇ ਪ੍ਰਭੂ ਯਿਸ਼ੂ ਦੇ ਚੁਣੇ ਹੋਏ ਆ। ਹਾਲੇਲੂਇਆ। ਕਹਿੰਦਾ ਮੈਂ ਉਹਨਾਂ ਲਈ ਕੀ ਕਰਦਾ ਮੈਂ? ਕਹਿੰਦਾ ਜਿਹੜੇ ਤੂੰ ਮੈਨੂੰ ਦਿੱਤੇ ਮੈਂ ਉਹਨਾਂ ਲਈ ਬੇਨਤੀ ਕਰਦਾ ਮੈਂ ਵੀ ਉਹਨਾਂ ਦੇ ਕੰਮ ਵੱਡੇ ਵੱਡੇ ਹੋਣ, ਉਹਨਾਂ ਨੂੰ ਜੱਗ ਦੇ ਉੱਤੇ ਕੋਈ ਦੁੱਖ ਤਕਲੀਫ ਨਾ ਹੋਵੇ। ਹਾਲੇਲੂਇਆ। ਉਹ ਸਾਰੇ ਜਗਤ ਲਈ ਆਇਆ ਸੀ, ਉਹ ਹੀ ਨਹੀਂ ਸੀ ਵੀ ਉਹ ਆਪਣੇ ਲਈ, ਸਾਰੇ ਜਗਤ ਲਈ ਆਇਆ ਸੀ। ਹਾਲੇਲੂਇਆ। ਪਰ ਜਿਹੜੇ ਪ੍ਰਭੂ ਨੂੰ ਜਾਣਦੇ ਉਹਨਾਂ ਨੂੰ ਪਤਾ ਪ੍ਰਭੂ ਕੀ ਕੁਛ ਕਰਦਾ ਵਾ। ਹਾਲੇਲੂਇਆ। ਕਹਿੰਦਾ ਮੇਰੀਆਂ ਸਾਰੀਆਂ ਚੀਜ਼ਾਂ ਤੇਰੀਆਂ ਹਨ ਅਤੇ ਤੇਰੀਆਂ ਮੇਰੀਆਂ ਹਨ, ਉਹਨਾਂ ਵਿੱਚ ਮੇਰੀ ਵਡਿਆਈ ਹੋਈ ਹੈ। ਹਾਲੇਲੂਇਆ। ਕੀ ਕਿਹਾ ਪ੍ਰਭੂ ਯਿਸ਼ੂ ਨੇ ਪਰਮੇਸ਼ਵਰ ਨੂੰ? ਕਹਿੰਦਾ ਜਿਹੜੀਆਂ ਚੀਜ਼ਾਂ ਤੇਰੀਆਂ ਉਹ ਮੇਰੀਆਂ ਵੈ, ਜਿਹੜੀਆਂ ਮੇਰੀਆਂ ਉਹ ਤੇਰੀਆਂ। ਹਾਲੇਲੂਇਆ। ਆਪਾਂ ਵੀ ਨਹੀਂ ਇੱਥੇ ਕਰਨਾ ਮੇਰਾ ਮੇਰਾ ਮੇਰਾ, ਕਿਹਾ ਕਰੋ ਪ੍ਰਭੂ ਸਭ ਕੁਛ ਤੇਰਾ ਹੀ ਹੈ, ਤੂੰ ਹੀ ਦਿੱਤਾ ਹੈ। ਹਾਲੇਲੂਇਆ। ਕਿਹਾ ਕਰੋ ਆਪਾਂ ਵੀ ਆਈ ਕਹਿਣਾ ਪਰਮੇਸ਼ਰ ਜੋ ਚੀਜ਼ਾਂ ਤੇਰੀਆਂ ਉਹ ਮੇਰੀਆਂ ਵੈ ਤੇ ਜਿਹੜੀਆਂ ਮੇਰੀਆਂ ਉਹ ਤੇਰੀਆਂ ਵੈ। ਹਾਲੇਲੂਇਆ। ਜੇ ਧੀਆਂ ਪੁੱਤ ਦਿੱਤੇ ਤਾਂ ਮੇਰਾ ਮੇਰਾ ਨਹੀਂ ਕਰਨਾ ਕਿ ਪਰਮੇਸ਼ਰ ਤੇਰੇ ਹੀ ਦਿੱਤੇ ਵੇ, ਤੇਰੇ ਹੀ ਹੈ, ਤੂੰ ਹੀ ਸੰਭਾਲ ਕੇ ਇਹਨਾਂ ਨੂੰ ਰੱਖਣਾ ਵੈ। ਹਾਲੇਲੂਇਆ। ਕਹਿੰਦਾ ਮੈਂ ਅੱਗੇ ਨੂੰ ਜਗਤ ਵਿੱਚ ਨਹੀਂ, ਪਰ ਇਹ ਜਗਤ ਵਿੱਚ ਹਨ, ਮੈਂ ਤੇਰੇ ਕੋਲ ਆਉਂਦਾ ਹਾਂ। ਹੇ ਪਵਿੱਤਰ ਪਿਤਾ, ਆਪਣੇ ਉਸ ਨਾਮ ਨਾਲ ਜਿਹੜਾ ਤੂੰ ਮੈਨੂੰ ਦਿੱਤਾ ਉਹਨਾਂ ਦੀ ਰੱਖਿਆ ਕਰ, ਇਸ ਲਈ ਜੋ ਸਾਡੇ ਵਾਂਗਰ ਇੱਕ ਹੋਣ। ਹਾਲੇਲੂਇਆ। ਕੀ ਕਿਹਾ? ਕਹਿੰਦਾ ਮੈਂ ਜਗਤ ਵਿੱਚ ਨਹੀਂ ਰਹਿਣਾ, ਜਿਹੜੇ ਤੂੰ ਮੈਨੂੰ ਲੋਕ ਦਿੱਤੇ ਹੈ ਉਹਨਾਂ ਦੀ ਰੱਖਿਆ ਤੂੰ ਕਰਨੀ ਹੈ। ਹਾਲੇਲੂਇਆ। ਸੱਚਮੁੱਚ ਪਰਮੇਸ਼ਵਰ ਰੱਖਿਆ ਕਰਦਾ ਹੀ ਹੈ। ਹਾਲੇਲੂਇਆ। ਕਰੀ ਜਾਂਦਾ ਵੈ। ਕਹਿੰਦਾ ਜਿੰਨਾ ਚਿਰ ਮੈਂ ਉਹਨਾਂ ਦੇ ਨਾਲ ਸਾਂ, ਮੈਂ ਤੇਰੇ ਉਸ ਨਾਮ ਨਾਲ ਜਿਹੜਾ ਤੂੰ ਮੈਨੂੰ ਦਿੱਤਾ ਉਹਨਾਂ ਦੀ ਰੱਖਿਆ ਕੀਤੀ ਅਤੇ ਮੈਂ ਉਹਨਾਂ ਦੀ ਰਾਖੀ ਕੀਤੀ ਅਤੇ ਨਾਸ਼ ਦੇ ਪੁੱਤਰ ਬਾਝੋਂ ਉਹਨਾਂ ਵਿੱਚੋਂ ਕਿਸੇ ਦਾ ਨਾਸ਼ ਨਾ ਹੋਇਆ, ਤਾਂ ਜੋ ਲਿਖਤ ਪੂਰੀ ਹੋਵੇ। ਹਾਲੇਲੂਇਆ।